ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਆਪਾਂ ਇੱਕ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, Sukh Ratia ਨੂੰ ਸਾਰੇ ਪੇਜਾਂ ਵਾਲਿਆਂ ਵੱਲੋਂ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ। ਉਸ ਦੇ ਚੱਲਦਿਆਂ ਭਾਈ ਅੰਮ੍ਰਿਤਪਾਲ ਸਿੰਘ ਨੇ Sukh Ratia ਨੂੰ ਵਾਰਨਿੰਗ ਦਿੱਤੀ ਕਿ ਅੱਜ ਤੋਂ ਬਾਅਦ ਤੁਸੀਂ ਲਾਈਵ ਆ ਕੇ ਕੋਈ ਵੀ ਗਲਤ ਨਹੀਂ ਬੋਲਣਾ। ਉਸ ਤੇ ਚੱਲਦਿਆਂ Sukh Ratia ਨੇ ਮਾਫੀ ਮੰਗੀ। ਉਸ ਤੇ ਚੱਲਦਿਆਂ ਹੀ ਕੋਈ ਲੋਕਾਂ ਨੇ ਫਿਰ ਤੋਂ ਟਰੋਲ ਕੀਤਾ। ਉਸ ਤੇ ਚੱਲਦਿਆਂ Sukh Ratia ਨੇ ਇੱਕ ਪੋਸਟ ਪਾ ਕੇ ਲਿਖਿਆ, ਮੈਂ Sukh Ratia ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਾੜਾ ਚੰਗਾ ਕਿਹਾ, ਜਿਉਂਦੇ ਵਸਦੇ ਰਹਿਣ, ਰੱਬ ਲੰਮੀਆਂ ਉਮਰਾਂ ਕਰੇ, ਜਿਨ੍ਹਾਂ ਨੇ ਸਮਝਾ ਦਿੱਤਾ ਕਿ ਦੁਨੀਆਂਦਾਰੀ ਕਿਹਨੂੰ ਕਹਿੰਦੇ ਨੇ। ਅੱਜ ਤੋਂ ਪਹਿਲਾਂ ਮੈਨੂੰ ਲੱਗਦਾ ਸੀ ਕਿ ਬੰਦਾ ਬੰਦੇ ਨਾਲ ਵਰਤ ਰਿਹਾ ਨਹੀਂ, ਪਰ ਮੈਂ ਗਲਤ ਸੀ। ਇੱਥੇ ਤਾਂ ਬੰਦਾ ਬੰਦੇ ਨਾਲ ਵਰਤ ਰਿਹਾ। ਕਮਾਲ ਕਰਤੀ ਸਭ ਨੇ, Sukh Ratia ਇੱਕ ਮਿੰਟ ਵਿੱਚ ਜੱਜ ਕਰ ਲਿਆ ਕਿ ਗਲਤ ਆ, ਪਰ ਸਹੀ ਕਿਸੇ ਨੇ ਦੇਖਿਆ ਹੀ ਨਹੀਂ। Sukh Ratia ਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਸੀ, ਉਦੋਂ ਗਿਆਨ ਵੰਡਣ ਵਾਲੇ ਕਿੱਥੇ ਸੀ? ਅੱਜ Sukh Ratia ਜੇ ਕੁਝ ਬੋਲਦਾ ਤਾਂ ਚੁੱਪ ਕਰਾ ਦਿੱਤਾ ਜਾਂਦਾ। ਉਹੀ ਗੱਲ ਹੋ ਗਈ, ਨਾ ਮਾੜਾ ਦੇਖੋ, ਨਾ ਮਾੜਾ ਸੁਣੋ, ਨਾ ਮਾੜਾ ਬੋਲੋ। ਸਾਹਮਣੇ ਵਾਲਾ ਮਾੜਾ ਵੀ ਬੋਲ ਰਿਹਾ, Sukh Ratia ਸੁਣ ਵੀ ਰਿਹਾ ਜਾਂ ਦੇਖ ਰਿਹਾ। ਮੈਂ ਮੰਨਦਾ ਮੈਂ ਗਲਤੀ ਕਰੀ, ਜੋ ਮੈਂ ਬੋਲਿਆ ਸਹੀ ਨਹੀਂ ਸੀ, ਪਰ ਮੈਨੂੰ ਗੁੱਸਾ ਨਹੀਂ ਆਉਂਦਾ ਯਾਰ। ਜਾਂ ਤਾਂ ਵੀ ਸਾਰਿਆਂ ਦੀ ਜ਼ਮੀਰ ਮਰੀ ਆ। ਮੇਰੀ ਜਗ੍ਹਾ ਤੇ ਇੱਕ ਵਾਰ ਆਪਦੇ ਆਪ ਨੂੰ ਰੱਖ ਕੇ ਦੇਖੋ, ਪਤਾ ਲੱਗ ਜੂ Sukh Ratia ਸਹੀ ਆ ਜਾਂ ਗਲਤ। ਮੰਨਦਾ ਗਲਤੀ ਮੇਰੀ ਆ, ਪਰ ਇੰਨੀ ਵੀ ਨਹੀਂ ਜਿੰਨੀ ਸਜ਼ਾ ਦੇ ਦਿੱਤੀ। ਬਾਕੀ ਹੁਣ ਤੱਕ ਤਾਂ ਹੈ ਨਹੀਂ ਸੀ ਇੰਨਾ ਮਾੜਾ ਜਿੰਨਾ ਬਣਾ ਦਿੱਤਾ। ਧੰਨਵਾਦ ਸਭ ਦਾ ਇੰਨਾ ਪਿਆਰ ਇੱਜ਼ਤ ਦੇਣ ਲਈ। ਬਸ ਹੁਣ ਜਿਹੜਾ ਮਰਜ਼ੀ ਜੋ ਮਰਜ਼ੀ ਕਹੀ ਜਾਵੇ, ਫਰਕ ਨਹੀਂ ਪੈਂਦਾ। ਆਪਣਾ ਕੰਮ ਕਰੋ, ਮੈਨੂੰ ਵੀ ਕਰਨ ਦਿਓ। ਬਾਕੀ ਮਿਲਦੇ ਹਾਂ ਜਲਦੀ। Sukh Ratia ਨੇ ਆਪਣੇ ਇੰਸਟਾਗ੍ਰਾਮ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਸਾਰਿਆਂ ਨਾਲ ਸਾਂਝੀ ਕੀਤੀ। ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਓ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਆਪਣੇ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਜੇਕਰ ਤੁਹਾਨੂੰ ਵੀਡੀਓ ਵਧੀਆ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਬਾਕੀ ਇਸੇ ਤਰ੍ਹਾਂ ਦੀਆਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਰੱਬ ਰਾਖਾ।